ਪੰਜਾਬ ਚ ਵਿਕਾਸ ਪੱਖੋਂ ਕਿਸੇ ਵੀ ਤਰ੍ਹਾਂ ਦੀ ਕਮੀ ਨਾ ਰਹੇ ਉਸ ਦੇ ਚਲਦੇ ਸੂਬਾ ਸਰਕਾਰ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ ਵਿਕਾਸ ਕਾਰਜ ਕਰਵਾਏ ਜਾ ਰਹੇ ਨੇ ਅਜਿਹਾ ਹੀ ਕੁਝ ਪਠਾਨਕੋਟ ਵਿੱਚ ਵੇਖਣ ਨੂੰ ਮਿਲਿਆ ਹੈ ਜਿੱਥੇ ਕਿ ਪਿਛਲੇ ਲੰਮੇ ਸਮੇਂ ਤੋਂ ਹਾਲਾਤ ਬਿਆਨਕਰ ਰਹੇ ਸੀ ਜਿਵੇਂ ਕਿ ਹਰ ਰੋਜ਼ ਉੱਥੇ ਐਕਸੀਡੈਂਟ ਹੋ ਜਾਣਾ ਜਾਂ ਫਿਰ ਬੜੀਆਂ ਹੀ ਕੀਮਤੀ ਜਾਨਾਂ ਪਿੰਡ ਵਾਸੀ ਗਵਾ ਚੁੱਕੇ ਸੀ ਇਲਾਕਾ ਵਾਸੀਆਂ ਦੇ ਨਾਲ ਨਾਲ ਇੱਥੋਂ ਫੌਜ ਦੇ ਜਾਨਦਾਰ ਰਸਤਾ ਵੀ ਹੈ ਜਿਨ੍ਹਾਂ ਨੂੰ ਵੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ ਹੁਣ ਸੂਬਾ ਸਰਕਾਰ ਵੱਲੋਂ 10 ਕਰੋੜ 9 ਲੱਖ ਦੀ ਲਾਗਤ ਨਾਲ ਇਸ ਰੋਡ ਦੀ ਨਵਹਾਰ ਬਦਲ ਦਿੱਤੀ ਜਾਵੇਗੀ ਏਵਨ ਪੰਜਾਬੀ ਟੀਵੀ ਲਈ ਵਨਪੁਰੀ ਦੀ ਵਿਸ਼ੇਸ਼ ਰਿਪੋਰਟ ਕਿੰਨੀ ਲਾਗਤ ਹੈ ਲੋਦਾ ਡਿਗਰੈਸ ਰੋਡ ਦੇ ਨਾਲ ਲੱਗਦੇ ਸਾਰੇ ਲੋਕਾਂ ਨੂੰ ਖਾਸ ਕਰਕੇ ਮਮੂਨ ਪਿੰਡ ਨੂੰ ਮਮੂਨ ਦੀ ਮਾਰਕੀਟ ਨੂੰ ਬਹੁਤ-ਬਹੁਤ ਮੁਬਾਰਕਾਂ ਮਾਨਜੁਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਗਵਾਈ ਦੇ ਵਿੱਚ ਸਮੁੱਚੇ ਪੰਜਾਬ ਦੇ ਅੰਦਰ ਲੋਕਾਂ ਦੇ ਜੀਵਨ ਪੱਧਰ ਉੱਚਾ ਚੁੱਕਣ ਦੇ ਲਈ ਸਰਕਾਰ ਵੱਲੋਂ ਸਮੇਂ-ਸਮੇਂ ਤੇ ਵਕਫ-ਵਕ ਵੀਲਡਾ ਦੇ ਅੰਦਰ ਵੱਡੇ ਕੰਮ ਕੀਤੇ ਜਾ ਰਹੇ ਆ ਸੋ ਮੈਨੂੰ ਖੁਸ਼ੀ ਆ ਕਿ ਅੱਜ ਸਾਡਾ ਡਿਫੈਂਸ ਰੋੜ ਮਮੂਨ ਤੋਂ ਲੈ ਕੇ ਤੇ ਮਾਧੂਪੁਰ ਤੱਕ ਜਿਹੜਾ ਜਿਹੜਾ ਲੰਬੇ ਸਮੇਂ ਤੋਂ ਉਹ ਲੰਬੇ ਸਮੇਂ ਤੋਂ ਜਿਹਦੀ ਮੈਂ ਸਮਝਦਾ ਸੀਗਾ ਵੀ ਉਹ ਸਾਰ ਨਹੀਂ ਲਈ ਜਾ ਰਹੀ ਪਰ ਇਸ ਰੋੜ ਦੇ ਉੱਤੇ ਬੜੇ ਭਿਆਨਕ ਹਾਦਸੇ ਵੀ ਵਾਪਰੇ ਇਹ ਲੋਕਾਂ ਦੀਆਂ ਬੜੀਆਂ ਕੀਮਤੀ ਜਾਨਾਂ ਵੀ ਗਈਆਂ ਉਹ ਮੈਨੂੰ ਖੁਸ਼ੀ ਹੈ ਕਿ ਅੱਜ 10 ਕਰੋੜ 9 ਲੱਖ ਰੁਪਏ ਦੀ ਲਾਗਤ ਦੇ ਨਾਲ 16 ਮੀਟਰ 16 ਕਿਲੋਮੀਟਰ ਲੰਬਾ ਇਹ ਰੋਡ ਅੱਜ ਉਹਦਾ ਨੀਂਹ ਪੱਥਰ ਰੱਖਿਆ ਤੇ ਇਹ ਤੋਂ ਵੀ ਖੁਸ਼ੀ ਵਾਲੀ ਗੱਲ ਇਹ ਹੈ ਕਿ ਇਹ ਹੁਣ 23 ਫੁੱਟ ਦੀ ਥਾਂ ਇਹ 33 ਫੁੱਟ ਚੌੜਾ ਹੋਏਗਾ ਜਿਹੜੇ 10 ਮੀਟਰ ਚੌੜਾ ਇਹ ਰੋਡ ਬਣਨਾ ਸੋ ਇਸ ਰੋਡ ਦੇ ਬਣਦੇ ਨਾਲ ਜਿੱਥੇ ਇਸ ਇਲਾਕੇ ਦੇ ਲੋਕਾਂ ਨੂੰ ਮੈਂ ਸਮਝ ਬੜੀ ਵੱਡੀ ਰਾਹਤ ਆ ਉਥੇ ਸਾਡਾ ਜਿਹੜਾ ਮਮੂਨ ਕੈਂਟ ਹੈ ਜਿੱਥੇ ਹਜ਼ਾਰਾਂ ਦੀ ਗਿਣਤੀ ਤੇ ਸਾਡੇ ਡਿਫੈਂਸ ਕਰਮਚਾਰੀ ਸਾਡੀ ਆਰਮੀ ਦਾ ਸਟਾਫ ਤੇ ਉਹਨਾਂ ਦੀ ਆਵਾਜ਼ ਆਇ ਨੂੰ ਮਤਲਬ ਜਿਹੜੀ ਹੈ ਬਹੁਤ ਵੱਡੀ ਰਾਹਤ ਮਿਲੇਗੀ ਸੋ ਲਗਾਤਾਰ ਪੰਜਾਬ ਦੇ ਅੰਦਰ ਵਿਕਾਸ ਕਾਰਜ ਕੀਤੇ ਜਾ ਰਹੇ ਆ ਸੋ ਮੈਂ ਕੱਲ ਹੀ ਅੱਜ 2.5 ਕਰੋੜ ਰੁਪਇਆ ਵਕ ਵਕ ਪੰਚਾਇਤਾਂ ਨੂੰ ਵੰਡਿਆ ਸੋ ਬਿਨਾ ਕਿਸੇ ਪੱਕ ਪਾਤ ਤੋਂ ਮੈਂ ਕਦੀ ਵੀ ਇਸ ਗੱਲ ਦੀ ਨਿਸ਼ਾਨਦੇਹੀ ਨਹੀਂ ਕਰਦਾ ਜਿਹੜੀ ਪੰਚਾਇਤ ਜਿਹੜੇ ਰੰਗ ਦੀ ਆ ਜਿਹੜੇ ਢੰਗ ਦੀ ਆ ਔਰ ਮੈਨੂੰ ਖੁਸ਼ੀ ਹੈ ਕਿ ਅੱਜ ਮਮੂਨ ਦੇ ਅੰਦਰ ਇਸ ਰੋਡ ਦਾ ਤੁਗਾਟਣ ਕਰਕੇ ਸੋ ਮੇਰੇ ਨਾਲ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਅ ਦਰਜਨਾ ਹੀ ਮਤਲਬ ਜਿਹੜੇ ਸਾਥੀ ਉਸ ਵੇਲੇ ਹਾਜ਼ਰ ਆ ਤੁਸੀਂ ਦੇਖ ਰਹੇ ਹੋ ਔਰ ਚੰਗਾ ਲੱਗਿਆ ਕਿ ਜਿਹੜੀ ਆਪਣਾ ਵਪਾਰ ਮੰਡਲ ਦਾ ਮਮੂਨ ਦਾ ਇਹਨਾਂ ਨੇ ਬੜਾ ਮਾਨਸ ਕਰ ਦਿੱਤਾ ਇਹਨਾਂ ਦਾ ਵੀ ਧੰਨਵਾਦ ਸੋ ਇਸੇ ਤਰ੍ਹਾਂ ਪਠਾਨਕੋਟ ਜ਼ਿਲ੍ਹੇ ਦੇ ਕਾਇਆ ਬਦਲਣ ਦੇ ਲਈ ਅਸੀਂ ਲਗਾਤਾਰ ਸਰਗਰਮੀ ਕਰ ਰਹੇ ਹਾਂ ਲਗਾਤਾਰ ਕੰਮ ਕਰ ਰਹੇ ਹਾਂ ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਡੇ ਰੋੜ ਜਿਹੜੇ ਆ ਤੁਹਾਨੂੰ ਇਸ ਜ਼ਿਲ੍ਹੇ ਦੇ ਅੰਦਰ ਉਹਨਾਂ ਦੇ ਕੰਮ ਕਰਦੇ ਹੋਏ ਦਾਦ ਉਗਾਟਣ ਕਰਦੇ ਵੇ ਦਾ ਤੁਹਾਨੂੰ ਦੇਖਣ ਨੂੰ ਸਮਾਂ ਮਿਲੇਗਾ ਸੋ ਇਹ 10 ਕਰੋੜ 9 ਲੱਖ ਰੁਪਏ ਦੀ ਲਾਗਤ ਦੇ ਨਾਲ 16 ਮੀਟਰ ਕਿਲੋਮੀਟਰ ਲੰਬਾ ਤੇ 3 ਫੁੱਟ ਚੌੜਾ ਜਿਹੜਾ ਰੋਡ ਮੈਨੂੰ ਇੰਜ ਲੱਗਦਾ ਵੀ ਸਾਇਦ ਪਠਾਨਕੋਟ ਜ਼ਿਲ੍ਹੇ ਦੇ ਅੰਦਰ ਸਭ ਤੋਂ ਚੌੜਾ ਰੋਡ ਇਸ ਵੇਲੇ ਮਤਲਬ ਜਿਹੜਾ ਉਹ ਹੋਏਗਾ ਸੋ ਸਮੂਹ ਇਲਾਕਾ ਵਾਸੀਆਂ ਨੂੰ ਔਰ ਮੈਸਮ ਦੇ ਵੀ ਖਾਸ ਕਰਕੇ ਮਮੂਨ ਵਾਸੀਆਂ ਨੂੰ ਬਹੁਤ-ਬਹੁਤ ਮੁਆਫਤ ਜੀ ਪੁੱਛੋ ਸੜਕ ਦਾ ਕੰਮ ਕਿੰਨਾ ਜਾ ਰਿਹਾ ਕੀ ਕਰਮ ਹੋਗਾ ਬੜਾ ਹੀ ਪ੍ਰਸੰਤਾ ਦਾ ਵਿਸ਼ਾ ਹੈ ਵੀ ਡਿਫੈਂਸ ਰੋਡ ਜਿਹੜੀ ਕਿ ਤਿੰਨ ਸਟੇਟਾਂ ਦੇ ਯਾਤਰਾ ਦਾ ਨੂੰ ਜਿਹੜੀ ਹੈ ਉਹ ਸੁਚਾਰੂ ਦੇ ਢੰਗ ਨਾਲ ਚਲਾਂਦੀ ਹੈ ਔਰ ਜਿਹੜੀ ਬੜੀ ਦੈਨੀਏ ਸਥਿਤੀ ਦੇ ਵਿੱਚ ਸੀਗੀ ਅੱਜ ਉਸ ਦਾ ਸੰਗਿਆਨ ਪੰਜਾਬ ਸਰਕਾਰ ਨੇ ਲਿਆ ਹੈ ਵਿਸ਼ੇਸ਼ ਕਰ ਸਾਡੇ ਮੰਤਰੀ ਜੀ ਲਾਲਚੰਦ ਕਟਾਰੂ ਚੱਕ ਜੀ ਜਿਹੜਾ ਉਸ ਰੋਡ ਦਾ ਉਦਘਾਟਨ ਕਰਨ ਲਈ ਪਹੁੰਚੇ ਨੇ ਅਸੀਂ ਵਪਾਰ ਮੰਡਲ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਆਂ ਔਰ ਉਹਨਾਂ ਅੱਗੇ ਵਿਸ਼ੇਸ਼ ਅਗਰਾ ਵੀ ਕਰਦੇ ਆ ਵੀ ਇਹ ਜਿਹੜਾ ਕੰਮ ਸ਼ੁਰੂ ਹੋਇਆ ਹੈ ਇਹਦੇ ਤੇ ਪੂਰੀ ਨਜ਼ਰ ਵੀ ਰੱਖਣ ਕਿਉਂਕਿ ਇਹ ਕੰਮ ਜਿਹੜਾ ਇਹ ਤਰੀਕੇ ਨਾਲ ਹੋਣਾ ਚਾਹੀਦਾ ਔਰ ਅੱਛੇ ਢੰਗ ਨਾਲ ਹੋਣਾ ਚਾਹੀਦਾ ਅਸੀਂ ਵਪਾਰ ਮੰਡਲ ਵਾਲੋਂ ਉਹਨਾਂ ਦੇ ਇਸ ਕਾਰਜ ਦੀ ਸ਼ਲਾਘਾ ਕਰਦੇ ਆ ਜਿਹੜਾ ਉਹਨਾਂ ਨੇ ਇਨੀਸ਼ੀਏਟਿਵ ਲਿਆ ਔਰ ਅਸੀਂ ਵਪਾਰ ਮੰਡਲ ਵਾਲੋਂ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਦਿੰਦੇ ਆ ਬਹੁਤ ਬਹੁਤ ਵਧਾਈਆਂ ਦਿੰਦੇ ਆ ਪੂਰੇ ਸਮੂਚੇ ਇਲਾਕਾ ਨਿਵਾਸੀਆਂ ਨੂੰ ਕਿਉਂਕਿ ਇਹ ਸਿਰਫ ਇੱਕ ਬਾਜ਼ਾਰ ਦਾ ਹੀ ਜਿਹੜਾ ਉਹ ਸਮੱਸਿਆ ਨਹੀਂ ਸੀਗੀ ਇਹ ਪੂਰੇ ਇੱਥੋਂ ਦੇ ਵਸਨੀਕ ਜਿਹੜੇ ਆ ਉਹਨਾਂ ਦੀ ਵੀ ਸਮੱਸਿਆ ਸੀਗੀ ਕਿਉਂਕਿ ਇਸ ਰੋਡ ਤੇ ਕਈ ਸਾਰੇ ਹਾਸੇ ਕਈ ਸਾਰੇ ਲੋਕਾਂ ਦੀਆਂ ਜੜੀਆਂ ਜਾਣਾ ਵੀ ਇੱਥੇ ਜਾ ਚੁੱਕਿਆ ਆ ਅੱਜ ਸਾਨੂੰ ਉਮੀਦ ਹੈ ਕਿ ਹੁਣ ਆਉਣ ਵਾਲੇ ਸਮੇਂ 'ਚ ਇਹ ਸਾਰੀ ਸਮੱਸਿਆਵਾਂ ਜਿਹੜੀਆਂ ਲੋਕਾਂ ਦੀਆਂ ਹੱਲ ਹੋਣ ਗਿਆ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਤੁਨਾ ਪੰਜਾਬ ਸਰਕਾਰ ਦਾ ਔਰ ਵਿਸ਼ੇਸ਼ ਕਰ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਬੜਾ ਅੱਛਾ ਕੰਮ ਜਿਹੜਾ ਅੱਜ ਮੰਤਰੀ ਲਾਲਚੰਨ ਘਾਰੂ ਚੱਕੀ ਨੇ ਇਹ ਜੁਦਾ ਉਦਘਾਟਨ ਕੀਤਾ ਹੈ ਸੜਕ ਦਾ ਬੜੀ ਦੇਰ ਤੋਂ ਇਹ ਸੜਕ ਬਹੁਤ ਖਰਾਬ ਸੀ ਲੋਕਾਂ ਨੂੰ ਇਸ ਚੀਜ਼ ਦੀ ਬੜੀ ਤਕਲੀਫ ਹੋ ਰਹੀ ਸੀ ਔਰ ਕਾਫੀ ਐਕਸੀਡੈਂਟ ਵੀ ਇੱਥੇ ਹੋਏ ਨੇ ਤੇ ਅੱਜ ਉਸ ਨੂੰ ਅੱਜ ਦਾ ਉਦਘਾਟਨ ਨਾਲ ਮਾਨਯੋਗ ਮੰਤਰੀ ਲਾਲਚੰਨ ਘਾਰੂ ਚੱਕੀ ਨੇ ਕੀਤਾ ਅਸੀਂ ਇਹਨਾਂ ਦੇ ਬਹੁਤ-ਬਹੁਤ ਧੰਨਵਾਦੀ ਹਾਂ ਇਹਨਾਂ ਦੀ ਸੋਚ ਬੜੀ ਅੱਛੀ ਹੈ ਜਿਸ ਤਰ੍ਹਾਂ ਹੁਣ ਵੀ ਇਹ ਕਹਿ ਰਹੇ ਸੀ ਕਿ ਇੱਕ ਇੱਕ ਪੈਸਾ ਜਿਹੜਾ ਉਹ ਕਿਸੇ ਜਗ੍ਹਾ ਤੇ ਖਰਚ ਨਹੀਂ ਹੋਏਗਾ ਸੜਕ ਜਿਹੜੀ ਇੱਕ ਵਧੀਆ ਸੜਕ ਬਣੇਗੀ ਔਰ ਉਹਨਾਂ ਨੇ ਹੁਣੇ ਹੀ ਅਸਤੇ ਕੰਟਰੈਕਟਰ ਨੂੰ ਵੀ ਬੁਲਾ ਲਿਆ ਔਰ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ ਸੜਕ ਵਧੀਆ ਬਣਾਣੀ ਕੰਮ ਵਧੀਆ ਕਰਨਾ ਇਹ ਸੋਚ ਜਿਹੜੀ ਹੈ ਇਹ ਸਾਡੇ ਮੰਤਰੀ ਜੀ ਦੀ ਹੈ ਇਹਨਾਂ ਦੀ ਸੋਚ ਦੇ ਉੱਤੇ ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਇਹ ਸਾਰੇ ਕੰਮ ਸਾਡੇ ਏਰੀਆ ਦੇ ਪਠਾਨਕੋਟ ਏਰੀਆ ਦੇ ਇਸੇ ਤਰ੍ਹਾਂ ਦੇ ਕੰਮ ਕਰਵਾਉਣ ਤਾਂ ਕਿ ਸਾਡਾ ਸ਼ਹਿਰ ਵਧੀਆ ਬਣੇ ਸਾਡਾ ਇਲਾਕਾ ਵਧੀਆ ਬਣੇ ਔਰ ਲੋਕ ਇੱਥੋਂ ਦੇ ਅੱਛੇ ਮਾਹੌਲ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ ਮੈਂ ਇੱਕ ਵਾਰ ਫਿਰ मंत्री ਦਾ ਬਹੁਤ ਬਹੁਤ ਧੰਨਵਾਦ